ਹਾਂ ਜੀ ਕੀ ਆ ਰਹੀ ਆ ਇਹ ਇਹ ਤਾਂ ਬਾਹਰ ਵਰਤ ਰਿਹਾ ਆਪਾਂ ਲੋਅ ਚੱਪਾ ਜੀ ਦਾ ਖਾਲਸਾ ਵਜਿਹਾ ਜਿਹਨੇ ਅੱਜ ਸਾਡੇ ਪਿੰਡ ਤੁਹਾਨੂੰ ਦੀ ਪੌੜ ਦਾ ਕਿਉਂਕਿ ਸਰਪੰਨ ਸਿੰਘ ਤੇ ਅਮਰੀਕ ਸਿੰਘ ਕੁੰਨੀ ਜਿਹਨਾਂ ਦੇ ਜ਼ਮੀਨ ਨੂੰ ਅੱਜ ਕਾ ਕਣਕ ਨੂੰ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਇਹ ਭਰਾ ਪਹਿਲਾਂ ਹੀ ਬਹੁਤ ਉਮੀਦ ਕਰੀ ਬਿਆ ਇਹਨਾਂ ਦੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਸੀਂ ਫੈਰੂਗ੍ਰੇਟੜਾਂ ਨੂੰ ਫੋਨ ਕੀਤਾ ਉਹ ਵੀ ਜਲਦੋ ਜਲ ਸਾਡੇ ਕੋਲ ਪਹੁੰਚੇ ਉਹਨੇ ਅੱਗ ਨੂੰ ਸਾਡੇ ਪਿੰਡ ਦੀ ਸਹਾਇਤਾ ਨਾਲ ਬਹੁਤ ਹੀ ਪਿੰਡ ਦੇ ਪਿੰਡ ਵਾਸੀਆਂ ਨੇ ਬੜਾ ਸਜਾਜਤ ਨਾਲ ਅੱਗ ਅੱਗ ਬੁਝਾਈ ਅਸੀਂ ਪਿੰਡ ਵਾਸੀਆਂ ਦਾ ਤੇ ਇਹਨਾਂ ਦਾ ਬਹੁਤ ਧੰਨਵਾਦੀਆਂ ਫੈਰੂਗ੍ਰੇਟੜਾਂ ਦਾ ਵੀ ਬਾਕੀ ਅਸੀਂ ਪ੍ਰਸ਼ਾਸਨ ਨੂੰ ਇਹ ਹੀ ਮੰਗ ਕਰਦੇ ਹਾਂ ਵੀ ਇਹਨਾਂ ਦਾ ਜੋ ਮੁਹਾਵਜ਼ਾ ਤੇ ਜੋ ਤਾਰਾਂ ਜਿਹੜੀਆਂ ਇਹ ਇਹਦਾ ਸੌਲ ਸਰਕਟ ਹੈ ਉਹਦਾ ਧਿਆਨ ਨਾਲ ਸਾਰੇ ਕੰਮ ਕਰਾਇਆ ਜਾਵੇ ਬਹੁਤ ਲੋਕਾਂ ਦੀ ਇਹ ਕਣਕ ਹਜੇ ਖੜੀ ਹੋਈ ਆ ਸੁੱਕੀ ਕਣਕ ਹੈ ਉਹਦੇ ਵਿੱਚ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ ਤੇ ਅਸੀਂ ਬਿਜਲੀ ਵਾਲਿਆਂ ਨੂੰ ਵੀ ਇਹ ਬੇਇੰਤਿਕਾਰ ਦੇਵੇ ਠੀਕ ਹੋ ਗਈ ਟਿਕਾ ਖਾਸ ਦਾ ਇਸ ਵਿੱਚ